ਲੰਬੜਦਾਰ ਜੀ, ਮੈਂ ਤੁਹਾਡੇ ਤੋਂ ਇੱਕ ਸਲਾਹ ਲੈਣੀ ਆ।
ਹੁਕਮ ਕਰੋ ਜੰਗ ਸਿੰਘ ਜੀ।
ਮੈਂ ਗੁਰੀ ਨੂੰ ਚੰਗੇ ਭਵਿੱਖ ਲਈ ਵਿਦੇਸ਼ ਭੇਜਣਾ ਚਾਹੁੰਦਾ।
ਲੈ, ਵਿਦੇਸ਼ ਕਿਉਂ ਭੇਜਣਾ? ਆਪਣੇ ਕਿਤੇ ਕੋਈ ਕੰਮ ਦੀ ਘਾਟ ਆ ਇੱਥੇ?
ਬਾਈ, ਇੱਥੇ ਬਣਦਾ ਕੁਛ ਨਹੀਂ।
ਬਣਦਾ ਉੱਥੇ ਵੀ ਨਹੀਂ ਜੇ ਹੱਥ 'ਚ ਹੁਨਰ ਨਾ ਹੋਵੇ। ਲੇਬਰੇ ਕਰਨੀ ਪੈਂਦੀ ਆ ਉੱਥੇ ਜਾ ਕੇ ਵੀ।
ਬਾਈ, ਫਿਰ ਮੈਂ ਕੀ ਕਰਾਂ?
ਮੇਰੀ ਮੰਨ, ਮੁੰਡੇ ਨੂੰ ਕੋਈ ਕਿੱਤਾ ਮੁਖੀ ਕੋਰਸ ਕਰਵਾ।
ਕੋਰਸ? ਉਹ ਕਿੱਥੇ?
ਆਪਣੇ ਆਈ.ਟੀ.ਆਈ ਓਟਾਲਾ, ਬੇਅੰਤ ਕੋਰਸ ਨੇ। ਗੁਰੀ ਨੂੰ ਕਹਿ ਕੋਈ ਉਹਦੇ ਵਿੱਚੋਂ ਚੁਣ ਲਵੇ।
ਉਹ ਤੇਰੀ ਸੱਚੀ ਗੱਲ ਕਹੀ ਆ ਵੀ ਦੀਵੇ ਥੱਲੇ ਹਨੇਰਾ ਹੁੰਦਾ, ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ।
<laughs> ਉਹ ਆਪਣੇ ਆਈ.ਟੀ.ਆਈ ਦੇ ਵਿੱਚ ਬਹੁਤ ਵਧੀਆ ਸਟਾਫ ਆ, ਵਧੀਆ ਵਰਕਸ਼ਾਪਾਂ ਨੇ ਤੇ ਨਵੀਂ ਮਸ਼ੀਨਰੀ ਆ, ਤੇ ਨਾਲੇ ਵੱਡੀਆਂ ਵੱਡੀਆਂ ਕੰਪਨੀਆਂ ਨਾਲ ਉਹਨਾਂ ਦਾ ਸਮਝੌਤਾ ਹੋਇਆ ਹੋਇਆ।
ਅੱਛਾ ਬਾਈ।
ਆਪਣੇ ਆਈ.ਟੀ.ਆਈ ਓਟਾਲਾ ਦੇ ਵਿੱਚ ਪੜ੍ਹੇ ਲਿਖੇ ਜਵਾਕ ਇੱਥੇ ਵੀ ਸੈੱਟ ਨੇ। ਜਿਹੜੇ ਵਿਦੇਸ਼ ਗਏ ਨੇ ਉਹਨਾਂ ਦਾ ਤਾਂ ਕਿਆ ਕਹਿਣਾ। ਮੈਨੂੰ ਮਾਸਟਰ ਜੀ ਦੱਸਦੇ ਸੀ, ਇੱਥੇ ਵੀ 50-50 ਹਜ਼ਾਰ ਰੁਪਇਆ ਕਮਾਉਂਦੇ ਨੇ ਪੜ੍ਹੇ ਲਿਖੇ ਬੱਚੇ। ਨਾਲੇ ਕਾਰੀਗਰ ਬੰਦੇ ਦੀ ਤਾਂ ਹਰ ਜਗ੍ਹਾ ਤੇ ਤੂਤੀ ਬੋਲਦੀ ਆ।
ਬਾਈ, ਆਹ ਤਾਂ ਚੰਗੀ ਸਲਾਹ ਦਿੱਤੀ ਆ। ਮੈਂ ਅੱਜੇ ਜਾ ਕੇ ਆਈ.ਟੀ.ਆਈ ਓਟਾਲਾ ਦੇ ਵਿੱਚ ਗੁਰੀ ਨੂੰ ਦਾਖਲਾ ਦਵਾਉਣਾ।
ਹਾਂ, ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਸਰਕਾਰੀ ਆਈ.ਟੀ.ਆਈ ਓਟਾਲਾ ਵਿਖੇ ਦਾਖਲੇ ਸ਼ੁਰੂ ਨੇ, ਆਪਣੇ ਬੱਚਿਆਂ ਨੂੰ ਜ਼ਰੂਰ ਦਾਖਲ ਕਰਵਾਓ। ਸਤਿ ਸ਼੍ਰੀ ਅਕਾਲ ਜੀ।